ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੀ ਗੁਰੂਆਂ ਨਾਲ ਸਾਂਝ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਅਸੀਂ ਇਸ ਤੋਂ ਪਹਿਲਾਂ ਜਿਹੜੀ ਯਾਤਰਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਵਰ ਕੀਤਾ, ਜਿਹੜਾ ਭਾਸ਼ਾ ਵਿਭਾਗ ਨੇ ਨਕਸ਼ਾ ਛਾਪਿਆ ਸੀ, ਉਸ ਦੇ ਚੱਲਦੇ ਹੋਏ ਅਸੀਂ ਮਤਲਬ ਕਹਿਣ ਦਾ ਬਹੁਤ ਸਾਰੇ ਗੁਰੂ ਘਰ ਕਵਰ ਕੀਤੇ। ਉੱਥੇ ਜਿੰਨੇ ਵੀ ਰੁੱਖ ਬੂਟੇ ਆਏ ਉਹਨਾਂ ਬਾਰੇ ਉਹਨਾਂ ਨੂੰ ਅਸੀਂ ਦਿਖਾਇਆ ਤੇ ਗੁਰੂ ਘਰਾਂ ਦੇ ਦਰਸ਼ਨ ਕਰਵਾਏ। ਇਸ ਤੋਂ ਬਾਅਦ ਅਸੀਂ ਨੌਵੇਂ ਪਾਤਸ਼ਾਹ ਜਿੱਥੇ ਵੀ ਉਹਨਾਂ ਨੇ ਚਰਨ ਪਾਏ, ਉਹ ਜਿਹੜਾ ਨਕਸ਼ਾ ਹੈਗਾ ਡਾਕਟਰ ਸੁਖਦਿਆਲ ਸਿੰਘ ਦੀ ਕਿਤਾਬ ਆ ਤੇ ਹੋਰ ਵੀ ਸਾਨੂੰ ਬਹੁਤ ਗੁਰੂ ਘਰ ਮਿਲੇ ਹੈਗੇ ਆ, ਸਾਡੇ ਲੋਕਾਂ ਦੀ ਕਾਲ ਆਉਂਦੀ ਹੈਗੀ ਆ। ਅਸੀਂ ਉਹ ਨੌਵੇਂ ਪਾਤਸ਼ਾਹ ਦਾ ਮਾਰਗ ਵੀ ਹੁਣ ਕਵਰ ਕਰਨ ਲੱਗੇ ਹੋਏ ਆ। ਇਸ ਮਾਰਗ ਦੌਰਾਨ ਅੱਜ ਅਸੀਂ ਪਿੰਡ ਖਿਆਲਾ ਕਲਾਂ ਪਹੁੰਚੇ ਹੋਏ ਆ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਇੱਥੇ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਮੌਜੂਦ ਆ, ਜਿਹੜਾ ਕਿ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ। ਤੇ ਇੱਥੇ ਪਾਤਸ਼ਾਹ ਨੌਵੇਂ ਆਏ ਤੇ ਉਹਨਾਂ ਨੇ ਜਦੋਂ ਆਏ ਇੱਥੇ ਤਾਂ ਉਹਨਾਂ ਨੇ ਆਪਣਾ ਘੋੜਾ ਬੇਰੀ ਨਾਲ ਬੰਨ੍ਹਿਆ ਤੇ ਬੇਰੀ ਥੱਲੇ ਆਰਾਮ ਕੀਤਾ। ਜੋ ਬੇਰੀ ਦੀ ਗੱਲ ਕਰ ਰਹੇ ਹਾਂ ਅਸੀਂ, ਬਹੁਤ ਸਾਰੀਆਂ ਬੇਰੀਆਂ ਪੰਜਾਬ ਦੀਆਂ ਦਿਖਾ ਸਕਦੇ ਹਾਂ, ਗੁਰੂ ਘਰਾਂ 'ਚ ਮੌਜੂਦ ਆ, ਦਿਖਾਈਆਂ ਆਲਰੇਡੀ। ਤਾਂ ਉਹਦੇ ਵਿੱਚ ਮਹਿਰਾਜ ਦੀ ਬੇਰੀ ਬਹੁਤ ਵੱਡੀ, ਜਿਹੜੀ ਮਹਿਰਾਜ ਪਿੰਡ ਬਠਿੰਡਾ ਦੀ ਬਹੁਤ ਵੱਡੀ ਬੇਰੀ ਸੀ, ਪੁਰਾਤਨ ਬੇਰੀ ਦੇਖੀ ਆ। ਉਸ ਦੇ ਨਾਲ ਦੀ ਲੱਗਦੀ ਜਿਹੜੀ ਬੇਰੀ ਇੱਕ ਹੋਰ ਹੈਗੀ ਖਿਆਲਾ ਕਲਾਂ ਪਿੰਡ ਦੀ, ਇਹ ਵੀ ਸਦੀਆਂ ਪੁਰਾਣੀ ਬੇਰੀ। ਅਸੀਂ ਹੈਰਾਨ ਹੋ ਗਏ ਸੈਂਪਲ ਨੂੰ ਦੇਖ ਕੇ। ਅੱਜ ਵੀ ਇਹ ਮੌਜੂਦ ਆ, ਗੁਰੂ ਪਾਤਸ਼ਾਹ ਜਿਹੜਾ ਘੋੜਾ ਬੰਨ੍ਹਿਆ ਤਾਂ ਉੱਥੋਂ ਮਤਲਬ ਕਹਿੰਦਾ ਇਹ ਬੇਰੀ ਦਾ ਜਿਹੜਾ ਵਿਰਾਟ ਰੂਪ ਆ, ਵਿਸ਼ਾਲ ਰੂਪ ਆਪਾਂ ਇਹ ਵੀਡੀਓ ਰਾਹੀਂ ਦੇਖ ਸਕਦੇ ਆ। ਤੁਸੀਂ ਵੀ ਜ਼ਰੂਰ ਜੇ ਬੇਰੀ ਦਾ ਸੈਂਪਲ ਦੇਖਣਾ, ਵੱਡਾ ਰੁੱਖ ਪੁਰਾਤਨ ਸਦੀਆਂ ਪੁਰਾਣਾ, ਤਾਂ ਇਸ ਪਿੰਡ ਵਿੱਚ ਆ ਸਕਦੇ ਹੋ। ਇਸ ਪਿੰਡ ਜਦੋਂ ਪਾਤਸ਼ਾਹ ਪਹੁੰਚੇ, ਜਦੋਂ ਬੇਰੀ ਥੱਲੇ ਆਰਾਮ ਕਰ ਰਹੇ ਸੀ, ਪੰਡਿਤ ਗੁਜਰ ਰਾਮ ਪਾਤਸ਼ਾਹ ਨੂੰ ਮਿਲੇ। ਉਹਨਾਂ ਨੇ ਪਾਤਸ਼ਾਹ ਦੀ ਸੇਵਾ ਕੀਤੀ, ਦੁੱਧ ਪਾਣੀ ਛਕਾਇਆ ਤੇ ਦੁੱਧ ਦਾ ਛੰਨਾ ਕਾੜ੍ਹਨੀ ਜਦੋਂ ਲਿਆ ਕੇ ਦੁੱਧ ਦਾ ਛੰਨਾ ਗੁਰੂ ਪਾਤਸ਼ਾਹ ਨੂੰ ਛਕਾਇਆ ਤਾਂ ਗੁਰੂ ਪਾਤਸ਼ਾਹ ਨੇ ਪੁੱਛਿਆ ਵੀ ਮੰਗ ਕੀ ਮੰਗਦਾ ਹੈਗਾ। ਤਾਂ ਗੁਰੂ ਪਾਤਸ਼ਾਹ ਨੇ ਤੀਜੀ ਵਾਰ ਪੁੱਛਣ ਤੇ ਤਾਂ ਉਹਨੇ ਕਿਹਾ ਵੀ ਮੇਰੇ ਭਾਈ ਹੈਗਾ, ਮੇਰੇ ਭਾਈ ਦੇ ਔਲਾਦ ਨਹੀਂ ਹੋ ਰਹੀ। ਤਾਂ ਉਹ ਫਿਰ ਗੁਰੂ ਪਾਤਸ਼ਾਹ ਨੇ ਵਰ ਦਿੱਤਾ ਵੀ ਤੇਰੇ ਜਿਹੜੇ ਭਾਈ ਦੇ 4 ਪੁੱਤਰ ਹੋਣਗੇ ਤੇ ਇੱਕ ਕੁੜੀ ਹੋਈ ਉਸ ਤੋਂ ਬਾਅਦ, ਜਿਹੜੇ ਚਾਰੇ ਪੁੱਤਰ ਨੰਬਰਦਾਰ ਹੋਣਗੇ। ਉਹ ਅੱਜ ਵੀ ਅਲੱਗ-ਅਲੱਗ ਪਿੰਡਾਂ 'ਚ ਨੰਬਰਦਾਰ ਉਹਨਾਂ ਦੀ ਜਿਹੜੀ ਵਿਰਾਸਤ ਚੱਲਦੀ ਆ ਰਹੀ ਹੈਗੀ ਆ। ਇਸ ਤੋਂ ਬਾਅਦ ਗੁਰੂ ਪਾਤਸ਼ਾਹ ਇਸ ਦੇ ਸਾਹਮਣੇ ਜਿਹੜਾ ਗੁਰੂਸਰ ਗੁਰਦੁਆਰਾ ਬਣਿਆ ਉੱਥੇ ਟਹਿਲ ਰਹੇ ਸਨ ਤੇ 7 ਦਿਨ ਮਤਲਬ ਗੁਰੂ ਪਾਤਸ਼ਾਹ ਉੱਥੇ ਠਹਿਰੇ ਤੇ ਗੁਰੂ ਪਾਤਸ਼ਾਹ ਨੇ ਕਿਹਾ ਵੀ ਗੁਜਰ ਰਾਮ ਨੂੰ ਕਿਹਾ ਵੀ ਇੱਥੇ ਖੂਹ ਹੋਊਗਾ ਤੇ ਇਹਦਾ ਪਾਣੀ ਮਿੱਠਾ ਹੋਊਗਾ। ਤਾਂ ਉੱਥੇ ਮਤਲਬ ਕਹਿਣ ਦਾ ਉਹ ਖੂਹ ਅੱਜ ਵੀ ਮੌਜੂਦ ਆ। ਤੇ ਇਸ ਤੋਂ ਬਾਅਦ ਇੱਥੇ ਸੰਗਤ ਨੇ ਗੁਰੂਸਰ ਗੁਰਦੁਆਰਾ ਸਾਹਿਬ 'ਚ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਵੀ ਪਾਤਸ਼ਾਹ ਜਿਹੜਾ ਇਹ ਖੂਹ ਦਾ ਪਾਣੀ ਬਹੁਤ ਖਾਰਾ। ਤਾਂ ਗੁਰੂ ਪਾਤਸ਼ਾਹ ਨੇ ਕਿਹਾ, ਗੁਰੂ ਪਾਤਸ਼ਾਹ ਨੇ ਤੀਰ ਦੀ ਨੋਕ ਤੇ ਜਦੋਂ ਤੀਰ ਛੱਡਿਆ ਤਾਂ ਪਾਤਸ਼ਾਹ ਨੇ ਜਦੋਂ ਤੀਰ ਛੱਡਿਆ, ਉਹ ਜਿਹੜਾ ਤੀਰ ਕਿਹਾ ਵੀ ਜਿੱਥੇ ਤੀਰ ਜਾ ਕੇ ਡਿੱਗੂਗਾ ਉੱਥੇ ਖੂਹ ਜਦੋਂ ਬਣਾਓਗੇ ਤੁਸੀਂ, ਉਹ ਖੂਹ ਦਾ ਪਾਣੀ ਮਿੱਠਾ ਹੋਊਗਾ। ਤੇ ਅੱਜ ਵੀ ਜਿਹੜਾ ਖੂਹ ਆ ਉਸ ਗੁਰੂਸਰ ਗੁਰੂ ਘਰ ਵਿੱਚ ਮੌਜੂਦ ਆ ਤੇ ਉਹਦਾ ਪਾਣੀ ਹਜੇ ਵੀ ਮਿੱਠਾ ਹੈਗਾ। ਤੇ ਬਾਕੀ ਜਿਹੜੇ ਨਾਲ ਦੇ ਹੋਰ ਖੂਹ ਸੀਗੇ ਉਹਨਾਂ 'ਚ ਪਾਣੀ ਖਾਰਾ ਸੀ। ਤਾਂ ਇਸ ਤਰ੍ਹਾਂ ਕਰਕੇ ਜਿਹੜਾ ਇਹ ਇਤਿਹਾਸ ਆ ਇੱਥੇ ਗੁਰੂ ਘਰ ਦਾ ਜਿਹੜਾ ਹੈਗਾ, ਅਸੀਂ ਖਿਆਲਾ ਕਲਾਂ ਪਿੰਡ ਆਏ ਆ। ਤੇ ਜਿਹੜਾ ਇਹ ਅਸੀਂ ਲਗਾਤਾਰ ਅਸੀਂ ਲੋਕਾਂ ਨੂੰ ਦਰਸ਼ਨ ਕਰਾਉਂਦੇ ਆਉਂਦੇ, ਸਾਡੀਆਂ ਬੇਰੀਆਂ ਜਿਹੜੀਆਂ ਪੁਰਾਣੀਆਂ ਹੈਗੀਆਂ ਪੰਜਾਬ ਦੀਆਂ, ਸਾਡਾ ਵਿਰਾਸਤੀ ਰੁੱਖ ਆ ਪੰਜਾਬ ਦਾ, ਕਿਉਂਕਿ ਐਡੀ ਵੱਡੀ ਬੇਰੀ ਅਸੀਂ ਖੁਦ ਹੈਰਾਨ ਹੋਏ ਐਡੀ ਵੱਡੀ ਬੇਰੀ ਦੇਖ ਕੇ, ਸੈਂਪਲ ਰੁੱਖ ਦੇਖ ਕੇ।
ਤਾਂ ਇਹੀ ਬੇਨਤੀਆਂ ਪ੍ਰਵਾਨ ਕਰਿਓ ਵੀ ਅਸੀਂ ਲਗਾਤਾਰ ਤੁਹਾਨੂੰ ਪੁਰਾਣੇ ਰੁੱਖਾਂ ਦਿਖਾਉਂਦੇ ਹੁੰਦੇ ਵਿਰਾਸਤੀ ਸਾਡੇ ਪੰਜਾਬ ਦੇ, ਜੰਡ ਹੋਇਆ, ਫਲਾਈਆਂ ਹੋਈਆਂ, ਕਿੱਕਰਾਂ ਹੋਈਆਂ, ਬੇਰੀਆਂ ਹੋਈਆਂ, ਰਹੂੜੇ ਹੋਏ, ਵਣ ਪੀਲੂ ਸਾਰਾ ਦਿਖਾਉਂਦੇ ਹੁੰਦੇ ਆ। ਤਾਂ ਇਹੀ ਕਹਿੰਦੇ ਹੁੰਦੇ ਵੀ ਸਾਡੀ ਇਹ ਵਿਰਾਸਤ ਤੁਸੀਂ ਵੀ ਦੇਖਣ ਜਾਓ ਤੇ ਤੁਸੀਂ ਵੀ ਦਰਸ਼ਨ ਕਰੋ ਗੁਰੂ ਘਰਾਂ ਦੇ, ਤੇ ਉਹਨਾਂ ਤੋਂ ਆਪਾਂ ਸਿੱਖਿਆ ਲਈਏ ਵੀ ਗੁਰੂ ਪਾਤਸ਼ਾਹ ਨੇ ਇੰਨੇ ਇੰਨੇ ਪੁਰਾਣੇ ਦਰਖਤਾਂ ਤੇ ਬਹਿ ਕੇ ਆਪਾਂ ਆਰਾਮ ਕੀਤਾ ਤੇ ਉਹਨਾਂ ਨੂੰ ਆਪਾਂ ਹੌਲੀ ਹੌਲੀ ਜ਼ਮੀਨਾਂ ਚੋਂ ਉੱਪਰ ਕੱਢਿਆ। ਤਾਂ ਉਹਨਾਂ ਨੂੰ ਕੱਢਣ ਤੋਂ ਬਾਅਦ ਸਾਡੀ ਪੰਜਾਬ ਦਾ ਰਕਬਾ ਜਿਹੜਾ ਜ਼ਮੀਨ ਦਾ ਹੈਗਾ 3 ਪੁਆਇੰਟ ਸਿਰਫ 6% ਬਚਿਆ ਹੈਗਾ, ਜਿਹੜਾ ਕਿ ਸਭ ਤੋਂ ਘੱਟ ਆ ਪੂਰੇ ਇੰਡੀਆ ਦੇ ਵਿੱਚੋਂ। ਤੇ ਉਹਦਾ ਜਿਹੜਾ ਖਾਮਿਆਜ਼ਾ ਸਾਨੂੰ ਭੁਗਤਣਾ ਪੈ ਰਿਹਾ। ਸਾਡੇ ਬਹੁਤ ਵੱਡੇ ਸਕੇਲ ਤੇ ਸਾਡੇ ਪੰਛੀ ਗਾਇਬ ਹੋਏ, ਸਾਡੀ ਜਿਹੜੀ ਬਾਇਓਡਾਇਵਰਸਿਟੀ ਹੈ, ਸਾਡੇ ਮਿੱਤਰ ਕੀੜੇ ਹੈਗੇ ਆ ਜਾਂ ਹੋਰ ਸਾਡੇ ਜਿਹੜੀਆਂ ਸਪੀਸ਼ੀਜ਼ ਹੈਗੀਆਂ ਬਹੁਤ ਸਾਰੀਆਂ ਗਾਇਬ ਹੋਈਆਂ ਪੰਛੀਆਂ ਦੀਆਂ। ਤਾਂ ਉਹ ਤਾਂ ਹੀ ਵਾਪਸ ਆ ਸਕਦੀਆਂ ਜੇ ਆਪਾਂ ਆਪਣੇ ਪਿੰਡ ਪਿੰਡ ਜੰਗਲ ਲਾਵਾਂਗੇ, ਪਿੰਡ ਪਿੰਡ ਸਿਸਟਮ ਕਰਾਂਗੇ। ਮਾਨਸਾ ਜ਼ਿਲ੍ਹੇ 'ਚ ਅਸੀਂ ਅੱਜ ਤੱਕ ਜਿੰਨੇ ਵੀ ਅਸੀਂ ਪ੍ਰੋਜੈਕਟ ਕੀਤੇ ਪੰਜਾਬ, ਸਭ ਤੋਂ ਵੱਧ ਮਾਨਸਾ 'ਚ ਪ੍ਰੋਜੈਕਟ ਹੈਗੇ ਆ। ਆਲਮੋਸਟ ਇੱਥੇ ਹਰ ਪਿੰਡ 'ਚ ਅਸੀਂ ਜੰਗਲ ਲਾ ਚੁੱਕੇ ਹਾਂ। ਤਾਂ ਹੋਰ ਵੀ ਪੰਚਾਇਤਾਂ ਜਿਹੜੀਆਂ ਸੁਣ ਰਹੀਆਂ ਪੰਜਾਬ ਦੇ ਵਿੱਚ, ਤਾਂ ਆਪਾਂ ਇਕੱਠੇ ਮਿਲ ਜੁਲ ਕੇ ਸਾਡੀ ਜਿਹੜੀ ਫਾਊਂਡੇਸ਼ਨ ਹੈਗੀ ਜ਼ਿਲ੍ਹਾ ਪ੍ਰਸ਼ਾਸਨਾਂ ਨਾਲ ਕੰਮ ਕਰਦੀ ਹੈ ਮਿਲ ਕੇ। ਅਸੀਂ ਮਤਲਬ ਇਹ ਵੀ ਐਕਸਪੈਰੀਮੈਂਟ ਲਾਇਆ, ਜਿਹੜੇ ਟਿੱਬੇ ਵੀ ਅਸੀਂ ਰਿਵਾਈਵ ਕੀਤੇ, ਟਿੱਬੇ ਵੀ ਜਿਹੜੇ ਸਾਡੇ ਪੰਜਾਬ ਦੇ ਪੁਰਾਣੇ ਸੀਗੇ, ਉੱਥੇ ਉਹ ਵਲੈਤੀ ਕਿੱਕਰਾਂ ਨਾਲ ਭਰੇ ਪਏ ਸੀ, ਉਹਨਾਂ ਨੂੰ ਅਸੀਂ ਰਿਵਾਈਵ ਕੀਤਾ, ਮਤਲਬ ਐਗਜ਼ਾਮਪਲਾਂ ਸੈੱਟ ਕੀਤੀਆਂ ਇਸ ਮਾਨਸਾ ਜ਼ਿਲ੍ਹੇ 'ਚ। ਤਾਂ ਪੰਜਾਬ ਦੀ ਜਿਹੜੀ ਵੀ ਧਰਤੀ, ਕਿਸੇ ਵੀ ਜ਼ਿਲ੍ਹੇ ਦੀ ਧਰਤੀ ਜੇ ਕੋਈ ਟਿੱਬਾ ਮੌਜੂਦ ਆ, ਜੇ ਕੋਈ ਹੋਰ ਕੋਈ ਪੱਥਰੀਲੀ ਜ਼ਮੀਨ ਮੌਜੂਦ ਆ, ਅਸੀਂ ਉਹਨੂੰ ਰਿਵਾਈਵ ਕਰ ਸਕਦੇ ਹਾਂ। ਉਹ ਸਾਡੇ ਕੋਲ ਸਾਰਾ ਵੈਰਾਈਟੀਆਂ ਪਤਾ ਕਿਹੜੀਆਂ ਲੱਗਣੀਆਂ, ਸਾਡੀ ਟੈਕਨੀਕ ਸਾਰੀ ਪਤਾ ਹੈਗੀ ਆ ਕਿਵੇਂ ਉਹਨੂੰ ਸਾਰਾ ਲਾਉਣਾ ਹੈਗਾ, ਕੀ ਕਰਨਾ ਹੈਗਾ। ਬਾਕੀ ਇੱਕ ਗੱਲ ਹੋਰ ਦੱਸਣਾ ਚਾਹਾਂਗੇ, ਜਿਸ ਤਰ੍ਹਾਂ ਇਹ ਖਿਆਲਾ ਕਲਾਂ ਦੀ ਜਿਹੜੀ ਗੁਰੂ ਘਰ ਕਮੇਟੀ ਹੈਗੀ ਉਹਨਾਂ ਨੇ ਸਾਂਭਿਆ ਹੋਇਆ ਹੈ ਬੇਰੀ ਨੂੰ, ਇਹਨਾਂ ਨੇ ਬਹੁਤ ਵਧੀਆ ਬਹੁਤ ਵੱਡੀ ਜਗ੍ਹਾ ਛੱਡੀ ਔਰ ਉਹ ਡੂੰਘੀ ਜਗ੍ਹਾ ਛੱਡੀ ਹੋਈ ਹੈ। ਇਹ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ ਆਪਾਂ। ਤਾਂ ਇਸ ਤਰ੍ਹਾਂ ਕਰਕੇ ਜਿਹੜੇ ਪੰਜਾਬ ਦੇ ਜਿੰਨੇ ਵੀ ਮਤਲਬ ਕਹਿੰਦਾ ਗੁਰੂ ਘਰਾਂ 'ਚ ਪੁਰਾਣੇ ਰੁੱਖ ਪਏ ਆ, ਉਹ ਜਿਉਂਦੇ ਆ, ਜਿਹੜੇ ਜਿਉਂਦੇ ਆ ਉਹਨਾਂ ਨੂੰ ਆਪਾਂ ਮਤਲਬ ਕਿ ਇਸ ਤਰ੍ਹਾਂ ਬੇਰੀਆਂ ਨੂੰ ਜਿਵੇਂ ਇਹਨਾਂ ਨੇ ਪਾਲੀ ਹੋਈ ਹੈ ਬੇਰੀ, ਇਸ ਤਰ੍ਹਾਂ ਕਰਕੇ ਲੋਕਾਂ ਦੇ ਸੰਗਤ ਦੇ ਦਰਸ਼ਨਾਂ ਲਈ ਮਤਲਬ ਕਹਿੰਦਾ ਆਪਾਂ ਉਹ ਬਣਾ ਕੇ ਰੱਖ ਸਕਦੇ ਹਾਂ। ਤੇ ਇਹ ਆਪਾਂ ਕਾਰਜ ਆਪਾਂ ਨੂੰ ਸਾਰਿਆਂ ਨੂੰ ਕਰਨਾ ਪਊ, ਕਿਉਂਕਿ ਇਹ ਸਾਡੇ ਪੁਰਾਤਨ ਰੁੱਖ ਨੂੰ ਬਚਾਉਣ ਦਾ ਸਾਡਾ ਜ਼ਿੰਮੇਵਾਰੀ ਬਣਦੀ ਹੈ। ਤਾਂ ਬੇਨਤੀਆਂ ਇਹੀ ਹੈ ਕਿ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਬੇਰੀਆਂ ਨੂੰ, ਇਹਨਾਂ ਜੰਡਾਂ ਨੂੰ, ਇਹਨਾਂ ਫਲਾਈਆਂ ਨੂੰ ਆਪਾਂ ਦੁਬਾਰਾ ਲਾ ਕੇ ਪੰਜਾਬ ਦੇ ਧਰਤੀ ਨੂੰ ਮੁੜ ਮੁੜ ਸੁਰਜੀਤ ਕਰੀਏ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ ਜੀ।